ਲੋ, ਸਵਾਗਤ ਹੈ ਜੀ ਆਪਣਾ ਅੱਜ ਦੇ ਇੱਕ ਨਵੇਂ ਬਲੌਗ ਤੇ। ਅੱਜ ਚੱਲੇ ਆਪਾਂ ਗੁਰਦੁਆਰਾ ਰਾਜਗੀਰ, ਜਿਹੜਾ ਕਿ ਪਟਨਾ ਸਾਹਿਬ ਤੋਂ 100 ਕਿਲੋਮੀਟਰ ਦੂਰ ਆ। ਤੇ ਅੱਜ ਆਪਾਂ ਚੱਲ ਕੇ ਤੁਹਾਨੂੰ ਵੀ ਕਰਾਵਾਂਗੇ ਉਸ ਗੁਰੂ ਘਰ ਦੇ ਦਰਸ਼ਨ। ਤੇ ਹੁਣ ਆਪਾਂ ਚੱਲੇ ਹਾਂ ਬਾਬਾ ਜੀ ਤੋਂ ਪਤਾ ਕਰਨ ਟਾਈਮ ਦਾ ਵੀ ਬੱਸ ਕਿੰਨੇ ਵਜੇ ਤੁਰਨੀ ਆ, ਫਿਰ ਆਪਾਂ ਗੱਡੀ ਲਾ ਲਾਂਗੇ ਪਿੱਛੇ ਤੇ ਪੁੱਛਦੇ ਹਾਂ, ਕਰਦੇ ਹਾਂ ਬਾਬਾ ਜੀ ਤੋਂ ਚੱਲ ਕੇ ਪਤਾ। ਲਓ ਜੀ, ਆਪਾਂ ਆ ਗਏ ਦਰਬਾਰ ਸਾਹਿਬ, ਬਾਬੇ ਤੋਂ ਚੱਲ ਕੇ ਪਤਾ ਕਰੀਏ ਟਾਈਮ ਦਾ ਤੇ ਫਿਰ ਸਾਰੀ ਸੰਗਤ ਨੂੰ ਲੈ ਕੇ ਚੱਲਾਂਗੇ। ਲਓ, ਸਵੇਰੇ ਸਵੇਰੇ ਕਰ ਲਓ ਦਰਬਾਰ ਸਾਹਿਬ ਦੇ ਦਰਸ਼ਨ। ਲਓ ਜੀ, ਇਹ ਕੜਾਹ ਪ੍ਰਸਾਦ ਕਾਊਂਟਰ ਆ ਗਿਆ ਜੀ। ਇਹ ਆ ਗਿਆ ਅਕਾਲ ਤਖਤ ਪਟਨਾ ਸਾਹਿਬ। ਇਹ ਆ ਗਿਆ ਦਫ਼ਤਰ। ਲਓ ਜੀ, ਆਪਣੇ ਬੱਸ ਦਾ ਟਾਈਮ ਪਤਾ ਕਰਿਆ ਆਂਦਾ, ਬਾਬਾ ਕਹਿੰਦਾ ਸਹੀ 8 ਵਜੇ ਬੱਸ ਤੁਰਨੀ ਆ। ਤੇ ਹੁਣ ਆਪਾਂ ਆਪਣੀ ਸੰਗਤ ਨੂੰ ਦੱਸ ਦਈਏ ਵੀ 8 ਵਜੇ ਨੂੰ ਬੱਸ ਦੇ ਨੂੰ ਤਿਆਰੀਆਂ ਖਿੱਚ ਲਓ ਤੇ ਫਿਰ ਚੱਲਦੇ ਹਾਂ। ਪਰ ਰਾਹ 'ਚ ਕਰਾਵਾਂਗੇ ਤੁਹਾਨੂੰ ਦਰਸ਼ਨ, ਜੋ ਵੀ ਕੁਛ ਆਇਆ ਗੁਰੂ ਘਰ ਦੇ ਤਾਂ ਆਪਣੇ ਕਰਵਾਉਣੇ ਕਰਵਾਉਣੇ ਆ ਜੀ ਚੈਨਲ। ਲਓ ਜੀ, ਹੁਣ ਚੱਲੇ ਆਪਾਂ ਆਪਣੇ ਕਮਰੇ 'ਚ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇਹ ਆ ਗਈ ਆਪਣੀ ਸਰਾਂ ਜੀ, ਆ ਪੜ੍ਹ ਲਓ, ਸਾਲਾ ਰਾਏ ਜੌਹਰੀ ਨਿਵਾਸ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਲਓ ਜੀ, ਲੈਫਟ 'ਚ ਹੀ ਚੱਲਦੇ ਆਪਾਂ ਉੱਪਰ। ਲਓ ਜੀ, ਆਹ ਆ ਗਈ ਲੈਫਟ। ਤੇ ਹੁਣ ਚੱਲਦੇ ਆਪਾਂ ਉੱਪਰ ਆਪਣੇ ਰੂਮ 'ਚ। ਤੇ ਆਹ ਕੰਮ ਠੀਕ ਆ ਵੀ ਮਿੰਟ 'ਚ ਹੀ ਉੱਪਰ ਪਹੁੰਚ ਜਾ। ਇਹ ਲੈਫਟ ਆ ਗਈ ਜੀ ਹਨਾ ਆਪਣੀ। ਬਸ ਪਹੁੰਚ ਗਏ ਆਪਾਂ ਆਪਣੀ ਮੰਜ਼ਿਲ ਤੇ। ਖੁੱਲ ਜਾ, ਖੁੱਲ ਗਈ, ਖੁੱਲ ਗਈ, ਮੰਨ ਗਈ, ਮੰਨ ਗਈ ਪਿਆਰ ਨਾਲ। ਲਓ ਜੀ, ਆਹ ਸਰਾਂ 'ਚ ਆਪਣਾ ਕਮਰਾ ਲਿੱਤਾ ਹੋਇਆ ਤੇ ਆ ਗਏ ਆਪਾਂ ਜੀ ਆਪਣੇ ਕਮਰੇ ਕੋਲੇ। ਆ ਗਿਆ ਆਪਣਾ ਰੂਮ। 8 ਵਜੇ ਤੁਰੂਗੀ ਮੰਮੀ ਬੱਸ, 8 ਵਜੇ ਤੁਰੂਗੀ, 8 ਵਜੇ ਤੁਰੂ ਮੰਮੀ। ਹਾਂ, ਸੰਗਤ ਪਤਾ ਕਰੀ ਜਾਂਦੀ ਸੀ। ਤਿਆਰ ਹੀ ਹੋ ਤੁਸੀਂ? ਲਓ ਜੀ। ਲਓ ਜੀ, ਲੱਗ ਗਿਆ ਜਿੰਦਾ ਤੇ ਹੁਣ ਆਪਾਂ ਚੱਲਦੇ ਹਾਂ ਗੱਡੀ ਕੋਲ ਤੇ ਸੰਗਤ ਦੇ ਨਾਲ ਹੀ ਚੱਲਾਂਗੇ, ਪਰ ਚੱਲਾਂਗੇ ਆਪਣੀ ਗੱਡੀ 'ਚ। ਤੇ ਦਰਬਾਰ ਸਾਹਿਬ ਮੱਥਾ ਟੇਕ ਕੇ ਫਿਰ ਪਾਵਾਂਗੇ ਚੱਲਦੇ ਆਪਾਂ ਗੁਰਦੁਆਰਾ ਸਾਹਿਬ ਨੂੰ। ਲਓ ਜੀ, ਇਹ ਸਾਰੀ ਸੰਗਤ ਜਿਹੜਾ ਗੁਰਦੁਆਰਾ 100 ਕਿਲੋਮੀਟਰ ਤੇ ਆ, ਸਾਰੀ ਉੱਥੇ ਜਾਣ ਵਾਲੀ ਹੈ ਜੀ। ਤਿਆਰੀ ਆ ਬਸ ਸਾਰੀ ਸੰਗਤ, ਤਿਆਰੀ ਆ ਜੀ ਸਾਰੀ ਸੰਗਤ ਦੀ। ਚੱਲਦੇ ਆਪਾਂ ਵੀ ਆਪਣੀ ਗੱਡੀ ਕੋਲੇ। ਆਹ ਬੱਸਾਂ ਜਾਣਗੀਆਂ ਜੀ। ਉਹ ਸਾਰੀ ਥੱਲੇ ਪਾਰਕਿੰਗ ਬਣੀ ਹੋਈ ਹੈ ਜੀ ਗੱਡੀ ਵਾਲੀ। ਤੇ ਆਹ ਖੜੀ ਆਪਣੀ ਗੱਡੀ ਤੇ ਬੰਦੇ ਆਪਣੇ ਦਿਖ ਨਹੀਂ ਰਹੇ। ਚੱਲ ਕੋਈ ਨਾ, ਜਦੋਂ ਇਹ ਸਟਾਰਟ ਕਰਕੇ ਆਪੇ ਹੀ ਹੱਕ ਲਾਉਣਗੇ। ਆਪਾਂ ਦਰਬਾਰ ਸਾਹਿਬ ਮੱਥਾ ਟੇਕ ਦਈਏ ਚੱਲ ਕੇ ਜੀ। ਲਓ ਜੀ, ਜਾਣ ਤੋਂ ਪਹਿਲਾਂ ਮੱਥਾ ਟੇਕੀਏ ਦਰਬਾਰ ਸਾਹਿਬ। ਲਓ ਜੀ, ਕਰ ਲਓ ਦਰਸ਼ਨ ਗੁਰਦੁਆਰਾ ਸਾਹਿਬ ਪਟਨਾ ਸਾਹਿਬ ਦੇ। ਨਿਸ਼ਾਨ ਸਾਹਿਬ ਤੇ ਮੱਥਾ ਟੇਕ ਲਈਏ ਜੀ। ਲਓ ਜੀ, ਚੱਲਦੇ ਆਂ ਫਿਰ ਹੁਣ ਦਰਬਾਰ ਸਾਹਿਬ ਤੇ ਆ ਗਈ ਗੱਡੀ ਆਪਣੀ। ਲਓ ਜੀ, ਤੁਹਾਨੂੰ ਪਹਾੜੀ ਦਿਖਾਈਏ ਚਿੱਟੇ ਰੰਗ ਦੀ। ਜਮਾਂ ਚਿੱਟੀ ਪਹਾੜੀ, ਚਿੱਟੇ ਪੱਥਰ ਦੀ ਪਹਾੜੀ ਆ।
ਸਾਰਾ ਚਿੱਟਾ ਪੱਥਰ ਆ। ਬਸ ਪਹੁੰਚਣ ਵਾਲੇ ਆ ਗੁਰੂ ਘਰ, ਰਹਿ ਗਿਆ 20 ਕਿਲੋਮੀਟਰ ਹੋਰ। ਲਓ ਜੀ, ਆਹ ਪਤਾ ਨਹੀਂ ਕਿਹੜਾ ਸ਼ਹਿਰ ਆ, ਇਹ 'ਚ ਪਤਾ ਨਹੀਂ ਆਪਾਂ ਨੂੰ।
ਐ ਤੰਗ ਲੈਣਾ।
ਇੱਥੋਂ ਦੀ ਲੋਕਲ ਗੱਡੀ ਦਿਖਾਈਏ ਤੁਹਾਨੂੰ।
ਤੇ ਮੈਂ ਉਹਨਾਂ ਕਹੇ ਤੂੰ ਆ ਕਰ।
ਕਿੰਨਾ
ਲਓ ਜੀ, ਆਹ ਇੱਥੋਂ ਦੀ ਲੋਕਲ ਗੱਡੀ ਆ। ਲਓ ਜੀ, ਪਹੁੰਚ ਗਏ ਗੁਰਦੁਆਰਾ ਸਾਹਿਬ
ਇਹ ਆ ਗਿਆ ਗੁਰਦੁਆਰਾ।
ਤੇ ਬਾਬੇ ਨਾਨਕ ਦਾ Gurdwara Guru Nanak Sheetal Rajgir Nalanda
ਉਹ ਖੜੀ ਆ PB 22।
Gurdwara Guru Nanak ਸ਼ੀਤਲ ਕੁੰਡ ਰਾਜਗੀਰ ਨਾਲੰਦਾ, ਜੋ ਕਿ ਸ਼੍ਰੀ ਪਟਨਾ ਸਾਹਿਬ ਤੋਂ ਪੂਰੇ 100 ਕਿਲੋਮੀਟਰ ਦੂਰ।
Sheetal ਕੁੰਡ। ਕਰਾਉਣੇ ਤੁਹਾਨੂੰ ਅੰਦਰ ਚੱਲ ਕੇ ਦਰਸ਼ਨ।
ਇੱਥੇ ਵੜਨਾ।
ਆਹ ਦੁਨੀਆ ਬੱਤਾਂ।
ਇੱਧਰ ਲਾ ਦੇ ਗੱਡੀ।
ਉਹਦੇ ਅੰਦਰ ਵਗ ਜੂ।
ਹਾਂ, ਜਾਂਦੀ ਹੈ, ਜਾਂਦੀ ਹੈ।
ਲਓ ਜੀ, ਇਹ ਆ ਗਿਆ ਗੁਰਦੁਆਰਾ ਸਾਹਿਬ ਬਾਬੇ ਨਾਨਕ ਦਾ।
ਹੁਣ ਤਾਂ ਨਹੀਂ ਉਹ
ਬੱਸ ਆਉਂਦੀ ਹੈ।
ਆਹ ਨਿਸ਼ਾਨ ਸਾਹਿਬ।
ਆਹੋ।
ਉਹੀ ਬੱਸ ਉਹ ਨਿਕਲਦੀ ਹੈ ਜਿਹੜੀ।
ਪਤਾ ਨਹੀਂ ਜੀ, ਮੈਨੂੰ ਤਾਂ ਲੱਗਦਾ ਉਹੀ ਆ।
ਉਹੀ ਆ ਬਾਬੇ ਦੀਪ ਵਾਲੀ ਉਹਦੇ।
ਹਾਂ, ਉਹ ਆ, ਉਹਦੇ ਕੋਲ ਮੁੜ ਚੱਲੀ ਆ ਤਾਂ।
ਤਖਤ ਸ੍ਰੀ ਹਰਿਮੰਦਰ ਸਾਹਿਬ ਜੀ, ਪਟਨਾ ਸਾਹਿਬ।
ਜਾਂ ਆਈ ਆਈ ਹੋਈ ਉਹ ਬੈਕ ਲਾਉਂਦੇ ਨੇ।
ਲਓ ਜੀ, ਆਹ ਬੱਸ ਤਗੜਾ ਤਖਤ ਪਟਨਾ ਸਾਹਿਬ ਤੇ ਆਈ ਆ ਆਪਣੇ ਮੂਹਰੇ।
ਹਾਲੇ ਪਰੇ ਕਰ ਗੱਡੀ। ਹੁਣ ਬੈਕ ਲਾਉਂਦੇ ਹੁਣੀ ਆਈ ਹੈ ਇਹ ਵੀ।
ਹੋਰ ਚੱਕ ਲਿਆਉਣਾ ਹੁਣ ਮੇਰਾ।
ਉਹ ਪਾਰਕਿੰਗ 'ਚ ਬਾਈਕ ਲਾਉਂਦੇ ਆ।
ਲਓ ਜੀ, ਕਰਾਉਣੇ ਆ ਦਰਸ਼ਨ ਤੁਹਾਨੂੰ ਗੁਰੂ ਘਰ ਦੇ। ਇਹ ਪਾਰਕਿੰਗ ਆ ਗਈ ਜੀ ਗੁਰਦੁਆਰਾ ਸਾਹਿਬ ਦੀ।
ਮਾਰ ਪਹਾੜ ਕੰਪਲੇਖਾ ਜਿਹਾ ਪੈਂਦਾ।
ਇਹ ਪਾਰਕਿੰਗ ਆ ਗਈ।
ਪਹਾੜੀਆਂ ਬਾਬੇ ਦੀ।
ਇਹ ਗੱਡੀ ਲਾ।
ਲਓ ਜੀ, ਇਹ ਆ ਗਈ ਗੁਰੂ ਘਰ ਦੀ ਪਾਰਕਿੰਗ। ਆ ਪਿੱਛੇ ਆ ਗਿਆ ਪਹਾੜ, ਗੁਰਦੁਆਰਾ ਸਾਹਿਬ ਪਹਾੜ ਦੀ ਜੜ 'ਚ ਹੀ ਆ। ਇਹ ਸਾਰੀ ਪਹਾੜੀ ਆ ਗਈ ਜੀ ਉੱਪਰ, ਇਹ ਸਾਰੀ ਪਹਾੜੀ ਆ ਜੀ। ਤੇ ਪਾਰਕਿੰਗ।
ਲੈ ਵੀ ਗੱਡੀ ਆਪਣੀ ਲਾਤੀ ਜੀ ਆਪਣੇ ਬੰਦਿਆਂ ਨੇ। ਬਾਬੇ ਨਾਨਕ ਦੀਆਂ ਵੀ ਕਿਆ ਕਿਆ ਕਰਾਮਾਤਾਂ ਨੇ ਜੀ, ਕਿੱਥੇ ਕਿੱਥੇ ਜਾ ਕੇ ਡੇਰੇ ਲਾਏ ਨੇਗੇ। ਜਿੱਥੇ ਵੀ ਗਏ ਨੇ ਰੌਣਕਾਂ ਹੀ ਲਾਤੀਆਂ ਨੇ ਜੀ ਬਾਬੇ ਨਾਨਕ ਨੇ, ਲੰਗਰ ਚੱਲਣ ਲਾਤੇ। ਲੈ ਵੀ ਗੱਡੀ ਆਪਣੀ ਲਾਤੀ ਬੰਦੇ ਨੇ ਸੈੱਟ ਕਰਕੇ, ਹੁਣ ਚੱਲਦੇ ਆਪਾਂ ਦਰਬਾਰ ਸਾਹਿਬ। ਬੱਸ ਜੀ ਪਤਾ ਨਹੀਂ ਨਿਕਲੀ ਤਾਂ ਆਪਣੇ ਨਾਲ ਹੀ ਸੀਗੀ, ਆਪਣੇ ਤੋਂ 10 ਮਿੰਟ ਪਹਿਲਾਂ ਆਈ, ਬਹੁਤ ਫਾਸਟ ਆ ਗਈ। ਆਪਣੇ ਆਉਂਦੇ ਨੂੰ ਪਹੁੰਚ ਗਈ ਸੀ ਵੀ, ਸੈੱਟ ਕਰਕੇ ਲਾ ਰਹੇ ਸੀ ਗੱਡੀ ਨੂੰ ਪਾਰਕਿੰਗ 'ਚ। ਲੋ ਜੀ, ਇਹ ਆ ਗਿਆ ਉੱਪਰ ਨਿਸ਼ਾਨ ਸਾਹਿਬ। ਦਰਬਾਰ ਸਾਹਿਬ ਚੱਲਦੇ ਆਪਾਂ ਤੇ ਦਰਬਾਰ ਸਾਹਿਬ ਇੱਧਰ ਹੈ ਜੀ। ਲਓ ਜੀ, ਨਿਸ਼ਾਨ ਸਾਹਿਬ ਤੇ ਮੱਥਾ ਟੇਕ ਲਈਏ। ਤੇ ਆ ਗਿਆ ਨਿਸ਼ਾਨ ਸਾਹਿਬ, ਖਾਲਸੇ ਦਾ ਨਿਸ਼ਾਨ। ਲਓ ਜੀ, ਨਿਸ਼ਾਨ ਸਾਹਿਬ ਤੇ ਆਪਣੇ ਮੱਥਾ ਟੇਕ ਲਿਆ ਤੇ ਹੁਣ ਚੱਲਦੇ ਆਪਾਂ, ਦੇਖਦੇ ਹਾਂ ਉੱਪਰ ਕੀ ਹੈਗਾ। ਇਹ ਰੋਡ ਆਇਆ ਜੀ ਆਪਾਂ ਇੱਧਰੋਂ। ਦਰਬਾਰ ਸਾਹਿਬ ਜਾਣ ਦਾ ਰਸਤਾ ਤੇ ਇਹ ਉੱਪਰ ਆ ਜੀ ਦਰਬਾਰ ਸਾਹਿਬ। ਚੱਲਦੇ ਹਾਂ ਜੀ। ਇਹ ਬਣਿਆ ਹੋਇਆ ਉੱਪਰ ਦਰਬਾਰ ਸਾਹਿਬ ਜੀ। ਆਹ ਪੌੜੀਆਂ ਚੜ੍ਹਦੀਆਂ ਨੇ। ਕਮਾਲ ਦੀ ਗੱਲ ਆ ਜੀ, ਬਾਬੇ ਨਾਨਕ ਨੇ ਕਿੱਥੇ ਕਿੱਥੇ ਆ ਕੇ ਡੇਰੇ ਲਾਏ। ਜਮਾਂ ਪਹਾੜ ਦੀ ਜੜ੍ਹ 'ਚ ਆ ਕੇ ਬੈਠੇ ਜੀ ਬਾਬਾ ਨਾਨਕ। ਆਹ ਪਹਾੜ ਆ ਸਾਰਾ ਜੀ, ਪਹਾੜਾਂ ਤੇ ਮੰਦਰ ਜੇ ਇੱਧਰ ਬਹੁਤ ਜ਼ਿਆਦਾ ਬਣਾਉਂਦੇ ਨੇ। ਲਓ ਜੀ, ਉੱਪਰ ਆ ਗਿਆ ਦਰਬਾਰ ਸਾਹਿਬ। ਲਓ ਜੀ, ਦਰਬਾਰ ਸਾਹਿਬ ਤਾਂ ਆਪਾਂ ਪਹੁੰਚ ਗਏ, ਕਰਾਉਂਦੇ ਹਾਂ ਦਰਸ਼ਨ ਤੁਹਾਨੂੰ।
ਸਤਿਨਾਮ ਵਾਹਿਗੁਰੂ ਸਤਿ। ਇਹ ਸਾਰੇ ਪਹਾੜ ਨੇ ਆਲੇ ਦੁਆਲੇ ਜੀ, ਇਹ ਪਹਾੜ ਆ ਸਾਰੇ ਆਲੇ ਦੁਆਲੇ। ਪਹਾੜਾਂ ਦੇ ਵਿੱਚ ਗੁਰਦੁਆਰਾ ਸਾਹਿਬ ਆ ਗਿਆ ਬਾਬੇ ਨਾਨਕ ਦਾ। ਇੱਧਰ ਵੀ ਪਹਾੜ ਨੇ ਜੀ ਸਾਰੇ, ਇਹ ਸਾਰੇ ਪਹਾੜ ਨੇ ਜੀ। ਤੇ ਇੱਥੋਂ ਸੰਗਤ ਪਰਿਕਰਮਾ ਕਰਦੀ ਹੋਊਗੀ ਜੀ, ਉੱਪਰ ਬਣਾਇਆ ਹੋਇਆ ਹੈਗਾ ਆਲੇ ਦੁਆਲੇ ਗੁਰਦੁਆਰਾ ਸਾਹਿਬ ਦੇ ਸਾਰਾ। ਮੇਨ ਗੇਟ ਆ ਗੁਰੂ ਘਰ ਦਾ ਕਿੱਧਰ ਆ, ਇਹਦਾ ਪਰਿਕਰਮਾ ਹਾਲ ਆ ਜੀ, ਜਿੱਥੇ ਵਾਹਿਗੁਰੂ ਦਾ ਜਾਪ ਕਰਦੇ ਸੰਗਤ। ਤੇ ਕਰਾਉਂਦੇ ਆ ਦਰਬਾਰ ਸਾਹਿਬ ਦੇ ਤੁਹਾਨੂੰ ਦਰਸ਼ਨ। ਤੇ ਆਹ ਆ ਗਿਆ ਜੀ ਮੇਨ ਗੇਟ ਗੁਰੂ ਘਰ ਦਾ। ਲਓ ਜੀ, ਇਹ ਆ ਗਿਆ ਦਰਬਾਰ ਸਾਹਿਬ। ਸਤਿਨਾਮ ਸ੍ਰੀ ਵਾਹਿਗੁਰੂ ਤੇਰੀ ਆਸਰਾ। ਕਰ ਲਓ ਮਹਾਰਾਜ ਜੀ ਦੇ ਦਰਸ਼ਨ ਜੀ। ਸਤਿਨਾਮ ਸ੍ਰੀ ਵਾਹਿਗੁਰੂ ਤੇਰੇ ਆਸਰਾ।
ਤਿਸ ਕੇ ਉਪਰ।
ਲਓ ਜੀ, ਇੱਧਰ ਆ ਗਿਆ ਲੰਗਰ ਹਾਲ, ਉੱਪਰ ਦਰਬਾਰ ਸਾਹਿਬ ਤੇ ਉਦੋਂ ਨੀਚੇ ਪਾਰਕਿੰਗ ਆ। ਇਹ ਆ ਗਿਆ ਜੀ ਲੰਗਰ ਹਾਲ, ਛਕਦੇ ਆ ਪ੍ਰਸਾਦਾ। ਸੰਗਤ ਆਪਣੀ ਬੈਠੀ ਆ ਗਈ, ਇਹ ਵੀ ਲੱਗ ਪ੍ਰਸਾਦਾ। ਆਪਾਂ ਵੀ ਚੱਲ। ਸਿੱਖ ਧਰਮ ਦੇ ਸੰਸਥਾਪਕ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਵਿਸ਼ਵ ਕਲਿਆਣ ਲਈ ਹੋਇਆ ਸੀ। ਗੁਰੂ ਨਾਨਕ ਦੇਵ ਜੀ ਦੇ ਸਮੇਂ ਭਾਰਤ ਦੇਸ਼ ਦੀ ਆਰਥਿਕ, ਰਾਜਨੀਤਿਕ, ਸਮਾਜਿਕ ਦਸ਼ਾ ਅਤਿਅੰਤ ਚਿੰਤਾਜਨਕ ਸੀ। ਰਾਜ ਧਰਮ ਉਪਯੋਗੀ ਹੋ ਚੁੱਕਿਆ ਸੀ। ਧਾਰਮਿਕ ਰੂਪ ਨਾਲ ਨੇਤ੍ਰਿਤਵ ਦੇਣ ਵਾਲੇ ਲੋਕਾਂ ਦਾ ਦੁੱਖ ਦਾ ਛੁਟਕਾਰਾ ਦੇਣ ਵਾਲੇ ਲੋਕਾਂ ਦਾ ਰਾਜ ਸੀ। ਉਹਨਾਂ ਨੂੰ ਧਾਰਮਿਕ ਕਾਂਡਾਂ ਵਿੱਚ ਫਸਾ ਰਹੇ ਸਨ ਅਤੇ ਸਮਾਜਿਕ ਰੂਪ ਵਿੱਚ ਸਮਾਜ ਜਾਤ ਪਾਤ ਦੇ ਕਾਰਨ ਵਿੱਚ ਵੰਡਿਆ ਹੋਇਆ ਸੀ। ਧਰਤੀ ਜਲ ਰਹੀ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਲਯੁੱਗ ਨੂੰ ਤਾਰਨ ਲਈ ਚਾਰ ਉਦਾਸੀਆਂ ਕੀਤੀਆਂ ਸੀ। ਆਪਣੇ ਪੰਜਾਬ ਦੀਆਂ ਚਾਰੇ ਦਿਸ਼ਾਵਾਂ 'ਚ ਚਾਰ ਉਦਾਸੀਆਂ ਕੀਤੀਆਂ ਸੀ। ਪਹਿਲੀ ਉਦਾਸੀ ਭਾਰਤ ਦੇ ਪੂਰਬੀ ਭਾਗ ਦੀ ਸੀ। ਗੁਰੂ ਜੀ ਸੁਲਤਾਨਪੁਰ ਲੋਧੀ ਤੋਂ ਚੱਲ ਕੇ ਗੋਰਖ ਮਤਾ, ਨਾਨਕ ਮਤਾ, ਬਨਾਰਸ ਅਤੇ ਬਿਹਾਰ ਦੇ ਖੇਤਰ ਪਟਨਾ ਤੋਂ ਹੁੰਦਿਆਂ ਰਾਜਗਿਰੀ ਨਾਲੰਦਾ ਪੁੱਜੇ। ਰਾਜਗੀਰ ਸ੍ਰੀ ਕ੍ਰਿਸ਼ਨ ਜੀ ਦੇ ਸਤਿਗੁਰੂ ਜਰਾਸੰਧ ਰਾਜਾ ਦੀ ਰਾਜਧਾਨੀ ਸੀ। ਇਸ ਦਾ ਬੋਧ ਇਤਿਹਾਸ ਨਾਲ ਬੜਾ ਗਹਿਰਾ ਸੰਬੰਧ ਸੀ। ਮੌਜੂਦਾ ਨਗਰ ਬਿੰਬਿਸਾਰ ਨੇ ਵਸਾਇਆ। ਉਸਦੇ ਪੁੱਤਰ ਅਜਾਤਸ਼ਤਰੂ ਨੇ ਇੱਥੇ ਵਧੀਆ ਢੰਗ ਨਾਲ ਰਾਜ ਕੀਤਾ। ਰਿਸ਼ੀ ਦੇ ਸਮੇਂ ਤੋਂ ਚੱਲ ਕੇ ਗਿਆ ਦੇ ਰਸਤੇ ਰਾਜਗੀਰ ਪੁੱਜੇ। ਉਸ ਸਮੇਂ ਉੱਥੇ ਮੇਲਾ ਲੱਗਿਆ ਹੋਇਆ ਸੀ। ਬਥੇਰੇ ਭਗਤ ਸਾਧੂ ਜਨ ਇਕੱਠੇ ਹੋਏ ਸਨ। ਗੁਰੂ ਜੀ ਨੇ ਭਾਈ ਮਰਦਾਨੇ ਜੀ ਨੂੰ ਕਿਹਾ ਕਿ ਰਬਾਬ ਵਜਾ ਕੇ ਗੁਰੂ ਜੀ ਦੇ ਸ਼ਬਦ ਉਚਾਰਨ ਕਰ। ਲਓ ਜੀ, ਇਹ ਇੱਥੋਂ ਦਾ ਇਤਿਹਾਸ ਹੈਗਾ ਅਤੇ ਬਾਕੀ ਤੁਸੀਂ ਆਪਣੇ ਸਕਰੀਨਸ਼ਾਟ ਵੀ ਪਤਾ ਜ਼ੂਮ ਕਰਕੇ ਪੜ੍ਹ ਲਿਓ ਅਤੇ ਤੁਹਾਨੂੰ ਆਪ ਹੀ ਪਤਾ ਲੱਗ ਜੂਗਾ। ਅਤੇ ਹੁਣ ਆਪਾਂ ਪਾਉਣੇ ਆ ਜੀ ਗੁਰਦੁਆਰਾ ਸਾਹਿਬ ਤੋਂ ਚਾਲੇ। ਇਹ ਸ਼ੀਤਲ ਕੁੰਡ ਆ ਜੀ। ਇਹ ਗੁਰੂ ਨਾਨਕ ਦੀ ਪਹਿਲੀ ਉਦਾਸੀ ਸਮੇਂ ਬਾਬਾ ਨਾਨਕ ਜਦੋਂ ਇੱਥੇ ਆਏ ਸੀ ਤਾਂ ਉਸ ਟਾਈਮ ਦਾ ਹੀ ਆ ਜੀ। ਅਤੇ ਇਸ ਤੋਂ ਜਲ ਛਕਣ ਨਾਲ ਸਾਰੇ ਦੁੱਖ ਕਸ਼ਟ ਦੂਰ ਹੁੰਦੇ ਨੇ ਜੀ। ਲਓ ਜੀ, ਤੁਰਨ ਲੱਗਿਆ ਗੁਰਦੁਆਰਾ ਸਾਹਿਬ ਤੋਂ।
ਨਾਲੇ ਅੰਗਰੇਜ਼ੀ ਲਿਖ ਦਿੰਦੇ ਨੇ, ਨਾਲੇ ਹਿੰਦੀ ਲਿਖ ਦਿੰਦੇ ਨੇ, ਨਾਲੇ ਪੰਜਾਬੀ ਲਿਖ ਦਿੰਦੇ ਨੇ।
ਨਿਕਲ ਚੱਲੇ ਆ। ਬੱਸਾਂ ਉੱਥੋਂ ਦੋ ਆਈਆਂ ਸੀ, ਇੱਕ ਇਹ ਆ, ਇੱਕ ਇਹ ਖੜੀ ਆ। ਸੰਗਤ ਬੈਠੀ ਜਾਂਦੀ ਇੱਧਰਲੀ ਵੀ।
10 ਰੁਪਏ ਦਿੰਦੇ ਨੇ।
ਲਓ ਜੀ, ਨਿਕਲ ਚੱਲਿਆ ਗੁਰਦੁਆਰਾ ਸਾਹਿਬ ਤੋਂ।
ਕੀ ਜਾ 10 10 20 20 ਦੀ ਚਾਰੀ ਵਾਲੇ ਕੋਲ ਤਾਂ।
ਉੱਪਰ ਦਰਬਾਰ ਸਾਹਿਬ, ਦਰਬਾਰ ਸਾਹਿਬ ਤੋਂ ਹੇਠਾਂ ਆ ਜਾਂਦਾ ਜੀ ਲੰਗਰ ਸਾਹਿਬ ਅਤੇ ਥੱਲੇ ਆ ਜਾਂਦੀ ਪਾਰਕਿੰਗ। ਲਓ ਜੀ, ਗੁਰਦੁਆਰਾ ਸਾਹਿਬ ਤੋਂ ਨਿਕਲ ਚੱਲੇ ਹਾਂ।
ਹਾਲੇ ਕਿ ਇੱਧਰ ਨੂੰ ਸੀ ਆ, ਇੱਧਰ ਨਹੀਂ ਆਪਾਂ।
100 ਰੁਪਏ ਦਾ ਉਹ ਦਿੰਦੇ ਨੇ ਵਿਆਜ ਕੰਜਰ ਵਿਆਜ।
ਇਹ ਆ ਜੀ ਗੁਰਦੁਆਰਾ।
ਲੱਕੜ 100 ਦਾ ਹੀ ਆਪਣੇ ਦੇ ਦਿੰਦੇ ਆ ਉੱਥੇ।
ਔਰ ਚੱਲੇ ਹਾਂ।
ਆ ਮਾਸੂ ਵਾਲੇ ਨੇ ਬਥੇਰੇ
ਛੱਡੋ ਵੀ ਚਕਾਰਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲਓ ਜੀ, ਖਾਲਸੇ ਦਾ ਜੈਕਾਰਾ ਆਪਾਂ ਛੱਡਤਾ।
ਖਾਂਦੇ ਵੀ ਨਹੀਂ
ਤੇ
ਹੁਣ ਆਪਾਂ ਤੁਹਾਨੂੰ ਜਿੱਥੇ ਕਿਤੇ ਰਸਤੇ 'ਚ ਖੜੇ ਅਸੀਂ ਤਾਂ ਜ਼ਰੂਰ ਦਿਖਾਵਾਂਗੇ।
ਪੰਜਾਂ ਦੇ ਵੀ ਰੰਗ ਬਣੇ ਹੋਏ।
ਨਹੀਂ ਤਾਂ ਆਪਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਹੀ,
ਟਾਂਗੇ ਟੂੰਗਿਆਂ ਦੀਆਂ ਲਾ ਲਓ, ਇਹ ਪੁਰਾਣੇ ਨੇ।
ਟਾਂਗੇ ਨੇ ਵੀ ਲਾ ਲਓ।
ਹਰਿਮੰਦਰ ਸਾਹਿਬ ਹੀ ਜਾ ਕੇ
ਉਹਨਾਂ ਤਾਂ ਹੀ ਆਏ ਦੇਖ ਲੈ ਖੜੇ ਨੇ।
ਉਹ ਸ਼ਿੰਗਾਰ ਕਿੰਨਾ ਸਜਿਆ ਹੋਇਆ ਨਾ।
ਇੱਥੋਂ ਦੇ ਜੀ ਜਿਹੜੇ
ਕੀ ਸੋਹਣੇ ਸ਼ਿੰਗਾਰ ਤੇ ਜਾਂਦੇ ਨੇ ਉਹਦੇ।
ਘੋੜੇ ਤਾਂ ਸਜੇ ਹੋਏ ਨੇ।
ਬੰਦੇ ਨੇ ਬੜੇ ਗੰਦੇ ਨੇਗੇ।
ਹਾਂ, ਨਾ ਸ਼ਿੰਗਾਰੇ ਹੋਏ ਹੁੰਦੇ ਨੇ।
ਢਾਂਗੇ ਦੇ ਕਹਿੰਦੇ ਫੋਟੋ ਖਿੱਚਣ ਖਿੱਚਣ ਦੇ 100 ਰੁਪਇਆ ਲਵਾਂਗੇ।
ਉਹ ਖੱਚਰ ਹੀ ਜੁੜੀ ਫਿਰਦੇ ਵਿੱਚ ਨਾ।
ਹਾਂ, ਇੱਕ ਫੋਟੋ
ਉਹਦੇ ਸਵਾਰੀ ਬੈਠੇ ਮਗਰ।
ਹੋਰ
ਹੀ ਖਿੱਚਣੀ ਆ, ਮੈਂ ਇਹ ਤੇ ਦੱਸ ਕਿੱਡੀ ਗੱਲ ਹੈ।
ਲੈਣ ਲਾਈ ਬੈਠੇ ਨੇ ਵੀ ਪੱਕੇ।
ਇਹ ਲੋਕ ਹਰੇਕ ਚੀਜ਼ ਨੂੰ ਵਪਾਰ ਹੀ ਸਮਝਦੇ ਨੇ।
ਹੋਰ
ਗੁਰੂ ਘਰਾਂ ਦੇ ਮੂਹਰੇ ਲਾ ਕੇ ਖੱਚਰਾਂ ਪੈਸੇ ਕਮਾਉਣ ਦਾ ਢੰਗ ਬਣਾਇਆ ਹੋਇਆ ਇਹਨਾਂ ਲੋਕਾਂ ਦਾ।
ਫੋਟੋ ਖਿੱਚਣ ਨੂੰ ਕਿਹਾ, ਸਾਲਾ ਕਹਿੰਦਾ 100 ਰੁਪਇਆ ਦੇ।
ਹਾਂ, ਵੀ ਪੁੱਛੇ ਵੀ
ਕੌਣ ਕਹਿੰਦਾ
ਟਾਂਗੇ ਤੇ
ਤੇਰੇ ਢਾਂਗੇ ਨੂੰ 4 ਕਿਲੋਮੀਟਰ ਲੈ ਕੇ ਜਾਣਾ ਵੀ ਤੈਨੂੰ ਫੋਟੋ।
ਵੀ ਜੇ ਫੋਟੋ ਖਿੱਚਣੀ 100 ਰੁਪਏ ਦੇ।
ਆਈ ਖਿੱਚ ਲੈ ਨਾ ਤੁਰਿਆ ਆਉਂਦੇ।
ਨਾ ਨਾ, ਤੂੰ ਕਹਿ ਨਗੌਰੀ ਘੋੜਾ ਜੋੜਿਆ ਹੋਇਆ ਨਾ ਘਰੋਂ, ਐ ਨਹੀਂ ਕਿਹਾ ਤੈਂ?
ਲੁੱਟ ਮਚਾਈ ਹੋਈ ਆ ਇਹਨਾਂ ਲੋਕਾਂ ਨੇ ਗੁਰਦੁਆਰੇ ਦੇ ਸਾਹਮਣੇ ਹੋਈ।
ਉਹ ਤੁਰੇ ਜਾਂਦੇ ਤੇ ਖਿੱਚ ਲਵੇ ਉੱਤੇ ਉਹਦੇ ਮੂਹਰੇ ਥੋੜੀ ਜ਼ਰੂਰੀ ਸੀ।
ਲਓ ਜੀ, ਚਲੋ ਆਪਣੀ ਆਪਣੀ ਸੋਚ ਹੁੰਦੀ, ਇਹਨਾਂ ਲੋਕਾਂ ਦੀ ਸੋਚ ਹੀ
ਕਹਿੰਦਾ 100 ਰੁਪਇਆ ਲੈਣਾ।
ਹੁਣ ਜੇ ਸਾਡੀ ਫੋਟੋ ਖਿੱਚਣੀ 100 ਰੁਪਏ ਦੇ ਕਹਿੰਦਾ।
ਘਟੀਆ ਗਈ।
ਉੱਤੇ ਬਹਿ ਕੇ ਖਿਚਾਉਂਦੇ ਨੇ।
ਵਿੱਚ ਹੁੰਦੇ ਨੇ ਬਸ ਮਾੜੇ ਬੰਦੇ, ਉਹਨਾਂ ਦੀ ਸੋਚ ਗੰਦੀ ਹੁੰਦੀ ਆ।
ਇੱਧਰ ਨੂੰ ਬਾਜ਼ਾਰ ਬੈਠਾ
ਬਈ ਬਾਲਾ ਆਣਾ ਇਧਰ ਨੂੰ ਦਰਖਤ ਉਹਦਾ।
ਲਓ ਜੀ, ਇਹ ਇਹਨਾਂ ਦਾ ਕਲਚਰ ਸਾੜੀ
ਹੈਂ।
ਉਹਦਾ ਦਰਖਤ ਬਾਲਾ ਮਖਿਆ ਨਾ ਕਿੰਨੂਆਂ ਦੇ ਉਹਦੇ
ਪਾਉਣਾ।
ਕਿੱਥੇ ਨੇ
ਖੋਪੇ ਦੇ।
ਖੋਪੇ ਦੇ? ਕਿੱਥੇ ਨੇ? ਮੈਂ ਤਾਂ ਹਜੇ
ਨਾਰੀਅਲ ਵਾਲਾ।
ਆ ਬੱਸ ਵੀ ਆਪਣੇ ਨਾਲ ਆਈ, ਆ ਬੱਸ
ਹਾਂ, ਉਹ ਸੀਗੇ ਨਾ।
ਖੰਜੂਰਾਂ ਕਹਿੰਦੇ ਵੀ ਸਿੱਧੀਆਂ ਖੰਜੂਰਾਂ।
ਆਪਣੇ ਨਾਲ ਆ ਗਈ।
ਖਜੂਰਾਂ
ਖੰਜੂਰਾ ਖੰਜੂਰਾ ਲੱਗ
ਗੁਰਦੁਆਰਾ
ਨਹੀਂ ਹੈਗੀਆਂ,
ਜਾਂਦੇ
ਸਾਹਿਬ ਤੋਂ ਸੰਗਤ
ਨਾਰੀਅਲ ਆ।
ਨੇ ਨਾ ਇੱਕ।
ਲੈ ਕੇ ਚੱਲੀ ਹੋਈ ਆ, ਆਪਾਂ ਆਪਣੀ ਗੱਡੀ 'ਚ ਆ।
ਖਜੂਰਾਂ ਉੱਥੇ ਲੱਗੀਆਂ ਪਈਆਂ ਸੀ ਆਪਣੇ।
ਕਿੱਥੇ?
ਉਹ ਸਾਹਿਬ ਨੇ ਸੀ ਆਪਣੇ
ਪਤਾ ਜਿੱਥੇ ਨਾ।
ਨਾਨਕ ਜਿਹੜੇ ਹੈ ਨਾ।
ਲਓ ਜੀ, 3 ਘੰਟੇ ਹੋ ਗਏ ਚੱਲੇ ਨੂੰ, ਗੁਰੂ ਕਾ ਬਾਗ ਪਹੁੰਚ ਗਏ ਪਟਨਾ ਸਾਹਿਬ। ਗੁਰੂ ਕਾ ਬਾਗ ਪਾਤਸ਼ਾਹੀ ਦਸਵੀਂ, ਨੌਵੀਂ, ਦਸਵੀਂ ਪਾਤਸ਼ਾਹੀ। ਗੁਰੂ ਕਾ ਬਾਗ ਪਾਤਸ਼ਾਹੀ ਨੌਵੀਂ, ਦਸਵੀਂ, ਪਟਨਾ ਸਾਹਿਬ, ਨਵਾਬ ਰਹੀਮ ਬਖਸ਼ ਅਤੇ ਕਰੀਮ ਬਖਸ਼ ਗੇਟ। ਲਓ ਜੀ, ਕਰਵਾਉਣੇ ਤੁਹਾਨੂੰ ਚੱਲ ਕੇ ਦਰਸ਼ਨ ਅੰਦਰ ਦਰਬਾਰ ਸਾਹਿਬ ਦੇ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਗੁਰੂ ਕਾ ਬਾਗ, ਪਹੁੰਚ ਚੁੱਕੇ ਹਾਂ।
ਆ ਖੜੇ ਨੇ ਆਪਣੇ ਸਰਦਾਰ ਜੀ। ਲਓ ਜੀ, ਇਹ ਇਤਿਹਾਸ ਹੈ ਇੱਥੋਂ ਦਾ, ਇਸ ਗੁਰਦੁਆਰਾ ਸਾਹਿਬ ਦਾ, ਗੁਰੂ ਕੇ ਬਾਗ ਦਾ। ਜ਼ੂਮ ਕਰ ਲਿਓ ਤੇ ਜ਼ੂਮ ਕਰਕੇ ਸਕਰੀਨਸ਼ਾਟ ਲੈ ਕੇ ਪੜ੍ਹ ਲਿਓ। ਤੇ ਇਹ ਸਥਾਨ ਨਵਾਬ ਰਹੀਮ ਬਖਸ਼ ਕਰੀਮ ਬਖਸ਼ ਦੋ ਭਰਾਵਾਂ ਸਕਿਆਂ ਦਾ ਬਗੀਚਾ ਸੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅਸਾਮ ਤੋਂ ਵਾਪਸੀ ਸਮੇਂ ਇਸ ਬਾਗ ਵਿੱਚ ਆਪਣਾ ਡੇਰਾ ਲਾਇਆ। ਗੁਰੂ ਜੀ ਦੇ ਚਰਨ ਪੈਂਦੇ ਹੀ ਸਕਿਆ ਬਾਗ ਹਰਾ ਭਰਾ ਹੋ ਗਿਆ। ਨਵਾਬਾਂ ਨੇ ਇਹ ਬਾਗ ਜੀ ਨੂੰ ਸਮਰਪਿਤ ਕਰ ਦਿੱਤਾ ਅਤੇ ਬਾਗ ਦਾ ਘੇਰਾ ਚਾਰ ਦੀਵਾਰੀ ਆਪਣੇ ਵੱਲੋਂ ਕਰਾਉਣ ਦਾ ਸੰਕਲਪ ਲਿਆ। ਇਤਿਹਾਸਕ ਵਸਤਾਂ ਥੜਾ ਸਾਹਿਬ, ਜਿਸ ਦੇ ਉੱਤੇ ਗੁਰੂ ਜੀ ਆ ਕੇ ਬੈਠੇ ਸਨ। ਨਿੰਮ ਦਾ ਦਰਖਤ ਜੋ ਗੁਰੂ ਜੀ ਦੇ ਸੰਕਲਪ ਲਿਆ। ਇਤਿਹਾਸਕ ਵਸਤਾਂ ਨਿੰਮ ਦਾ ਦਰਖਤ ਜੋ ਗੁਰੂ ਜੀ ਦੇ ਦਾਤਣ ਤੋਂ ਵੱਡਾ ਹੋਇਆ। ਖੂਹ ਜਿਸ ਦੇ ਜਲ ਨਾਲ ਨਵਾਬ ਦੀ ਪਤਨੀ ਨੂੰ ਕੋਹੜ ਦੂਰ ਹੋਇਆ। ਇੱਥੇ ਹੀ ਵਿਸਾਖ ਸਤਵੀਂ ਵਾਲੇ ਦਿਨ ਸ੍ਰੀ ਗੁਰੂ ਗੋਬਿੰਦ ਰਾਏ ਜੀ ਦਾ ਆਪਣੇ ਸਤਿਗੁਰ ਪਿਤਾ ਜੀ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਪਹਿਲੀ ਵਾਰ ਸਰੀਰਕ ਤੌਰ 'ਤੇ ਮਿਲਾਪ ਹੋਇਆ ਸੀ। ਇੱਥੇ ਹੀ ਵਿਸਾਖੀ ਸੁਦੀ ਦਾ ਵਿਸ਼ੇਸ਼ ਮਹੱਤਵ ਹੈ। ਹਰ ਸਾਲ ਵਿਸ਼ੇਸ਼ ਸਮਾਗਮ ਮਨਾਇਆ ਜਾਂਦਾ ਹੈ। ਲਓ ਜੀ, ਇਹ ਸੀ ਇੱਥੋਂ ਦਾ ਇਤਿਹਾਸ। ਤੇ ਹੁਣ ਕਰਾਉਣੇ ਆਪਾਂ ਤੁਹਾਨੂੰ ਗੁਰੂ ਘਰ ਦੇ ਦਰਸ਼ਨ। ਲਓ ਜੀ, ਗੁਰੂ ਜੀ ਦਾ ਖੂਹ ਤੇ ਕਰੋ ਦਰਸ਼ਨ। ਤਾਂ ਮੈਨੂੰ ਲੱਗਦਾ ਟੈਂਟ ਸੀ ਉਸ ਟਾਈਮ ਦੀ ਪਹਿਲਾਂ ਦੀ। ਤੇ ਇੱਥੋਂ ਗੁਰੂ ਜੀ ਦਾ ਖੂਹ ਚੱਲਦਾ ਸੀਗਾ, ਇਹਦੇ ਤੋਂ ਦੀ ਬਲਦ ਘੁੰਮਦੇ ਸੀਗੇ ਜੀ ਉਸ ਟਾਈਮ। ਤੇ ਕਰਾਉਣੇ ਆਪਾਂ ਤੁਹਾਨੂੰ ਇਤਿਹਾਸ ਖੂਹ ਦੇ ਦਰਸ਼ਨ।
ਬਾਬਾ ਜੀ, ਪਾਣੀ ਖੂਹ ਆਉਂਦਾ ਜੀ, ਨੀਚੇ ਆਉਂਦਾ ਜੀ।
ਲਓ ਜੀ, ਇਹ ਆ ਗਿਆ ਇਤਿਹਾਸਕ ਖੂਹ।
ਇਹਦੇ ਚੋਂ ਵਰਤਿਆ ਜਾਂਦਾ ਪਾਣੀ ਹੁਣ ਵੀ?
ਅੱਜ ਵੀ ਇਸ ਵਿੱਚ ਪਾਣੀ। ਲਓ ਜੀ, ਇਹ ਕਰ ਲਓ ਦਰਸ਼ਨ, ਟੈਂਟ ਲੱਗੀ ਹੋਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ,
ਵਾਪਸੀ ਦਾ ਨਹੀਂ ਆਪਾਂ ਟਾਈਮ ਨੂੰ।
ਇੱਧਰੋਂ ਚੱਲ ਕੇ ਇੱਧਰ ਸਾਹਮਣੇ ਦਰਬਾਰ ਸਾਹਿਬ ਆ ਗਿਆ।
ਜਿਵੇਂ ਸਤਿਅਮ ਤੋਂ ਸ਼ਾਂਤੀਪੁਰ ਮੈਟਰੋ ਸਟੇਸ਼ਨ।
ਲਓ ਜੀ, ਇਹ ਸਾਹਮਣੇ ਦਰਬਾਰ ਸਾਹਿਬ ਆ।
ਹਾਂ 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 ਹਾਂ।
ਤੇ ਇੱਧਰ ਸਰੋਵਰ ਸਾਹਿਬ, ਸਰੋਵਰ ਸਾਹਿਬ ਦੇ ਵੀ ਕਰਾਈਏ ਤੁਹਾਨੂੰ ਦਰਸ਼ਨ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਲਓ ਜੀ, ਇਹ ਆ ਗਿਆ ਗੁਰੂ ਜੀ ਦਾ ਸਰੋਵਰ। ਇੱਥੇ ਆ ਕੇ ਹਰ ਦੁੱਖ ਸੁੱਖ ਦਾ ਇਲਾਜ ਹੁੰਦਾ ਜੀ। ਕੋਹੜੀਆਂ ਦੇ ਕੋਹੜ ਦੂਰ ਹੁੰਦੇ ਨੇ, ਰੋਗਾਂ ਦੇ ਰੋਗ ਟੁੱਟਦੇ ਨੇ ਸਰੋਵਰ ਸਾਹਿਬ ਵਿੱਚ ਇਸ਼ਨਾਨ ਕਰਨ ਨਾਲ। ਲਓ ਜੀ, ਦਰਬਾਰ ਸਾਹਿਬ ਦੇ ਕਰਵਾਉਂਦੇ ਦਰਸ਼ਨ ਤੁਹਾਨੂੰ। ਲਓ ਜੀ, ਇਹ ਆ ਗਿਆ ਨਿਸ਼ਾਨ ਸਾਹਿਬ, ਖਾਲਸੇ ਦਾ ਝੂਮਦਾ ਨਿਸ਼ਾਨ। ਟੇਕ ਲਈਏ ਮੱਥਾ ਆਪਾਂ ਨਿਸ਼ਾਨ ਸਾਹਿਬ ਤੇ। ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਜੀ ਆ ਗਏ ਜੀ। ਉਹ ਇਤਿਹਾਸਕ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨਿੰਮ ਦੀ ਦਾਤਣ ਕਰਕੇ ਇੱਥੇ ਗੱਡੀ ਸੀ। ਇਸ ਦਰਖਤ ਉਹਨਾਂ ਦੀ ਨਿਸ਼ਾਨੀ ਹੈ। ਇਹ ਦਰਖਤ ਜੀ ਨਿੰਮ ਦੀ ਦਾਤਣ ਤੋਂ ਹੋਇਆ ਹੋਇਆ ਹੈਗਾ। ਗੁਰੂ ਤੇਗ ਬਹਾਦਰ ਜੀ ਨੇ ਨਿੰਮ ਦੀ ਦਾਤਣ ਕਰਕੇ ਇੱਥੇ ਗੱਡ ਦਿੱਤੀ ਸੀਗੀ ਤੇ ਇਹ ਅੱਜ ਵੀ ਮੌਜੂਦ ਆ ਜੀ ਇਹ ਦਰਖਤ। ਕਰ ਲਓ ਦਰਸ਼ਨ ਜੀ। ਗੁਰੂ ਤੇਗ ਬਹਾਦਰ ਜੀ ਦੀ ਕੀਤੀ ਹੋਈ ਦਾਤਣ ਨਾਲ ਇਹ ਦਰਖਤ ਅੱਜ ਵੀ ਮੌਜੂਦ ਆ ਜੀ ਗੁਰੂ ਕੇ ਬਾਗ ਵਿਖੇ ਪਟਨਾ ਸਾਹਿਬ। ਤੇ ਇੱਧਰ ਆ ਗਿਆ ਜੀ ਦਰਬਾਰ ਸਾਹਿਬ। ਲਓ ਜੀ, ਗੁਰੂ ਕਾ ਬਾਗ ਦਰਬਾਰ ਸਾਹਿਬ। ਅੰਦਰ ਤਾਂ ਵੀਡੀਓ ਬਣਾਉਣੀ ਬੰਦ ਆ ਜੀ, ਫਿਰ ਵੀ ਆਪਾਂ ਤੁਹਾਡੇ ਲਈ ਦਰਬਾਰ ਸਾਹਿਬ ਦੇ ਦਰਸ਼ਨ ਕਰਾਈ ਜਾਂਦੇ ਹਾਂ। ਤੁਹਾਨੂੰ ਦਿਖਾਈਏ ਖਰਗੋਸ਼।
वो छोटे वाले वाले छोटे
ਬਹੁਤ ਨੇ ਯਾਰ।
ਹਾਂ ਘਰ।
वाले छोटे।
ਇਹ 'ਚ ਮਾੜਾ ਜਿਹਾ ਸੱਟੀ। ਲਓ ਜੀ, ਬਾਈ ਦੇ ਖਰਗੋਸ਼ ਰੱਖੇ ਹੋਏ ਨੇ।
ओए, नोनी ने पकड़ लिया था।
ਇਹ ਬੱਚੇ ਕਹਿੰਦੇ ਅਸੀਂ ਫੜਨਾ। ਫੜ ਲਾ ਹੁਣ, ਫੜ ਲਓ।
ओए नहीं,
ਲੈ ਲੈ ਲੈ।
ਮੈਨੂੰ ਦੇ। वो दिखाइयो।
ਤੈਨੂੰ ਦੇ ਫਿਰ ਫੜ ਲਾ ਨਾ, ਡਰਦੀ ਆ।
नहीं ले। ओ नहीं, रुको। अरे
ਲੈ, ਡਰੀ ਤਾਂ ਜਾਂਦੀ ਆ।
इसे दौड़ दो, मैं तो पकड़ा दो।
ਇਹ ਪਕੜਾ ਦੋ, ਪਕੜੇ ਨੇ ਕੀ?
व्लॉग बना रहे हो?
ਬਲੌਗ ਬਣਾ ਰਹੇ ਹਾਂ ਤਾਂ।
चैनल का नाम क्या है?
Grewal Punjabi Treval। ਲਓ ਜੀ, ਇਹ ਹੈ ਗੁਰਦੁਆਰਾ ਗੁਰੂ ਕਾ ਬਾਗ। ਲਓ ਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋ ਗਏ ਤੇ ਤੇ ਹੁਣ ਕਰ ਲਈਏ ਪੰਜ ਇਸ਼ਨਾਨਾ ਆਪਾਂ ਵੀ ਮੂੰਹ ਹੱਥ ਧੋ ਕੇ। ਤੁਰ ਪਏ ਆਪਾਂ ਗੁਰੂ ਕੇ ਬਾਗ ਤੋਂ ਤੇ ਹੁਣ ਚੱਲਦੇ ਆਪਾਂ ਪਟਨਾ ਸਾਹਿਬ, ਦਰਬਾਰ ਸਾਹਿਬ। ਸਾਰੇ ਗੁਰੂ ਘਰਾਂ ਦੇ ਦਰਸ਼ਨ ਹੋ ਗਏ ਵਧੀਆ
ਉਹ ਤਾਂ ਫਾਟਕ ਬਣਿਆ ਪਿਆ।
ਦੇਖ ਅਮਰੂਦ ਕਿੱਡੇ ਕਿੱਡੇ ਹੋ।
ਜੀ।
ਹਾਂ।
ਨਾਲੇ ਆਪਾਂ ਤੁਹਾਨੂੰ ਵੀ ਕਰਵਾਤੇ ਇਤਿਹਾਸ ਸਾਰੇ ਗੁਰੂ ਘਰਾਂ ਦਾ ਆਪਣੇ ਨਾਲ ਪਾਤਾ ਤੇ ਜ਼ੂਮ ਕਰਕੇ ਸਕਰੀਨਸ਼ਾਟ ਲੈ ਕੇ ਤੁਸੀਂ ਪੜ੍ਹ ਲਿਓ ਜੀ।
ਇਹਦਾ ਅਮਰੂਦ ਹੀ ਸਾਰੇ 2-3 ਕਿੱਲੋ ਹੋਣੇ ਨੇ ਨਾ ਬਈ।
ਹੂੰ।
ਲਓ ਜੀ, ਪਹੁੰਚ ਗਏ ਆਪਾਂ ਆਪਣੀ ਸਰਾਂ ਦੇ ਵਿੱਚ ਤੇ ਬੜੇ ਔਖੇ ਆਏ ਆ, ਨਿਕਲ ਗਏ ਜੀ। ਘੱਟੋ ਘੱਟ ਇੱਕ ਡੇਢ ਘੰਟਾ ਮਾਰਕੀਟ ਦੇ ਵਿੱਚ ਫਸੇ ਰਹੇ। ਤੇ ਇੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਦਾ ਕੋਈ ਚਾਲ ਚੱਲਣ ਹੀ ਨਹੀਂ ਹੈਗਾ ਜੀ ਠੀਕ, ਵੀ ਟਰੈਫਿਕ ਨਿਯਮ ਦੀ ਕੋਈ ਪਾਲਣਾ ਕਰੇ। ਬਸ ਬਾਪ ਵਾਲਾ ਰਾਜ ਆ, ਜਿੱਥੇ ਜਿਹਦਾ ਜੀਅ ਕੀਤਾ ਗੱਡੀ ਚਲਾ ਲਈ। ਰਿਕਸ਼ੇ ਵਾਲਿਆਂ ਦਾ ਤਾਂ ਜਮੀ ਬੁਰਾ ਹਾਲ ਆ ਜੀ। ਤੇ ਔਖੇ ਸੌਖੇ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਹੁਣ ਕਰਦੇ ਹਾਂ ਥੋੜ੍ਹਾ ਟਾਈਮ ਆਰਾਮ ਤੇ ਫਿਰ ਪ੍ਰਸਾਦਾ ਪਾਣੀ ਛਕਾਂਗੇ ਤੇ ਫਿਰ ਕੱਲ੍ਹ ਨੂੰ ਪਾਵਾਂਗੇ ਚਾਲੇ ਜੀ ਪੰਜਾਬ ਨੂੰ। ਤੇ ਫਿਰ ਤੁਹਾਨੂੰ ਪੰਜਾਬ ਦੇ ਗੁਰੂ ਘਰਾਂ ਦੀ ਕਰਾਵਾਂਗੇ ਯਾਤਰਾ, ਜਿਹੜੇ ਆਪਣੇ ਪੰਜ ਤਖਤ ਨੇਗੇ, ਤਖਤ ਸ੍ਰੀ ਅਨੰਦਪੁਰ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ, ਤਖਤ ਸ੍ਰੀ ਅੰਮ੍ਰਿਤਸਰ ਸਾਹਿਬ। ਵੀਡੀਓ ਨੂੰ ਲਾਈਕ ਕਮੈਂਟ ਕਰ ਦਿਆ ਕਰੋ ਜੀ।